ਰੀਸੈਂਟਲੀ ਨੈਟਫਲਿਕਸ 'ਤੇ ਇੱਕ ਰੈਬਲ ਰਿਜ ਨਾਮ ਦੀ ਫਿਲਮ ਵੇਖੀ ਮੈਂ, ਜਿਹਦੇ ਵਿੱਚ ਇੱਕ ਮੇਨ ਕਰੈਕਟਰ ਹੁੰਦਾ ਆ ਤੇ ਸਾਈਕਲ ਤੇ ਤੁਰਿਆ ਜਾਂਦਾ ਸੀ ਤੇ ਪਿੱਛੋਂ ਇੱਕ ਪੁਲਿਸ ਦੀ ਪੈਟਰੋਲ ਕਾਰ ਆ ਕੇ ਇਹਨੂੰ ਰੋਕਦੀ ਆ। ਤੇ ਇਸ ਪੁਲਿਸ ਵਾਲੇ ਦਾ ਕਰੈਕਟਰ ਰੇਸਿਸਟ ਤੇ ਕਰਪਟ ਪੁਲਿਸ ਵਾਲੇ ਦਾ ਹੁੰਦਾ ਆ। ਤੇ ਜਿਹੜਾ ਇਹਨੂੰ ਪੁਲਿਸ ਵਾਲੇ ਨੇ ਰੋਕਿਆ ਹੁੰਦਾ ਵਾ, ਉਹਦੇ ਕੋਲ ਇੱਕ ਬੈਕਪੈਕ ਹੁੰਦਾ ਆ। ਤੇ ਜਦੋਂ ਪੁਲਿਸ ਵਾਲਾ ਬੈਕਪੈਕ ਦੀ ਤਲਾਸ਼ੀ ਲੈਂਦਾ, ਉਹਦੇ ਵਿੱਚੋਂ ਤੀਹ ਹਜ਼ਾਰ ਡਾਲਰ ਕੈਸ਼ ਨਿਕਲਦਾ ਆ। ਤੇ ਪੁਲਿਸ ਵਾਲਾ ਉਹਨੂੰ ਪੁੱਛਦਾ ਵਾ ਵੀ ਇਹ ਕੈਸ਼ ਤੇਰੇ ਕੋਲ ਕਿੱਥੋਂ ਆਇਆ, ਤੇ ਉਹ ਦੱਸਦਾ ਵਾ ਕਿ ਉਹਨੇ ਰੀਸੈਂਟਲੀ ਆਪਣੀ ਗੱਡੀ ਵੇਚੀ ਆ ਤੇ ਉਸੇ ਗੱਡੀ ਦੀ ਸੇਲ ਤੋਂ ਉਹਨੂੰ ਤੀਹ ਹਜ਼ਾਰ ਡਾਲਰ ਮਿਲੇ ਆ, ਤੇ ਉਹ ਇਹ ਤੀਹ ਹਜ਼ਾਰ ਡਾਲਰ ਲੈ ਕੇ ਆਪਣੇ ਭਰਾ ਦੀ ਬੇਲ ਪੋਸਟ ਕਰਨ ਕੋਰਟ ਚੱਲਿਆ ਹੁੰਦਾ। ਹੁਣ ਇੰਨੇ ਕੈਸ਼ ਤੇ ਸ਼ੱਕ ਤੇ ਨੋ ਡਾਊਟ ਪੈਦਾ ਹੋਊਗਾ, ਪਰ ਇਹਦਾ ਮਤਲਬ ਇਹ ਨਹੀਂ ਆ ਵੀ ਇਹ ਕੈਸ਼ ਇਲੀਗਲ ਆ। ਪਰ ਪੁਲਿਸ ਵਾਲਿਆਂ ਕੋਲ ਹੱਕ ਹੁੰਦਾ ਵਾ ਕਿ ਉਹ ਜਾਂਚ ਪੜਤਾਲ ਦੇ ਲਈ ਕੈਸ਼ ਨੂੰ ਸੀਜ਼ ਕਰ ਸਕਦੇ ਆ, ਜੇ ਉਹਨਾਂ ਨੂੰ ਸ਼ੱਕ ਪਵੇ ਕਿ ਇਹ ਕੈਸ਼ ਦਾ ਲਿੰਕ ਕਿਸੇ ਕ੍ਰਾਈਮ ਨਾਲ ਹੋ ਸਕਦਾ। ਤੇ ਇਸ ਫਿਲਮ ਵਿੱਚ ਵੀ ਇਦਾਂ ਹੀ ਕੀਤਾ ਜਾਂਦਾ ਵਾ ਤੇ ਪੁਲਿਸ ਵਾਲੇ ਕੈਸ਼ ਸੀਜ਼ ਕਰ ਲੈਂਦੇ ਆ। ਹੁਣ ਅੱਗੇ ਜੋ ਹੋਇਆ ਤੁਸੀਂ ਉਹ ਫਿਲਮ ਵਿੱਚ ਵੇਖ ਸਕਦੇ ਜੇ। ਇਸ ਫਿਲਮ ਦਾ ਨਾਮ ਹੈਗਾ ਵਾ ਰੈਬਲ ਰਿਜ। ਪਰ ਇਸ ਫਿਲਮ ਤੋਂ ਮੈਨੂੰ ਇੱਕ ਦੋ ਹਜ਼ਾਰ ਬਾਰਾਂ ਦਾ ਅਮਰੀਕਾ ਦੀ ਲਿੰਕਨ ਕਾਉਂਟੀ ਨੇਬਰਾਸਕਾ ਦਾ ਇੱਕ ਕੇਸ ਯਾਦ ਆਇਆ। ਇਹ ਗੱਲ ਹੈ ਤਿੰਨ ਮਾਰਚ ਦੋ ਹਜ਼ਾਰ ਬਾਰਾਂ ਦੀ, ਜਦੋਂ ਇੱਕ state trooper Ryan Hayes interstate highway ਅੱਸੀ 'ਤੇ ਪੈਟਰੋਲਿੰਗ ਕਰਦਾ ਸੀ ਤੇ ਉਹ ਵੇਖਦਾ ਵਾ ਕਿ ਇੱਕ ਕਾਰ ਓਵਰ ਸਪੀਡਿੰਗ ਕਰਦੀ ਹੋਈ ਤਰਿਆਨਵੇਂ ਮਾਈਲ ਪਰ ਆਰ ਦੀ ਸਪੀਡ 'ਤੇ ਉੱਥੋਂ ਲੰਘਦੀ ਆ, ਜਿਸ ਕਰਕੇ ਰਾਇਨ ਹੇਜ਼ ਆਪਣੀ ਗੱਡੀ ਉਸ ਕਾਰ ਦੇ ਪਿੱਛੇ ਲਾਉਂਦਾ ਵਾ ਤੇ ਥੋੜ੍ਹੀ ਦੂਰੀ 'ਤੇ ਜਾ ਕੇ ਉਸ ਗੱਡੀ ਨੂੰ ਰੋਕ ਲੈਂਦਾ ਆ। ਹੁਣ ਇਸ ਟ੍ਰੈਫਿਕ ਸਟਾਪ ਦੇ ਟਾਈਮ 'ਤੇ ਰਾਇਨ ਹੇਜ਼ ਦੀ ਬਾਡੀ 'ਤੇ ਜਿਹੜਾ ਕੈਮਰਾ ਲੱਗਾ ਸੀ, ਉਹਦੀ ਆਡੀਓ ਜਿਹੜੀ ਸੀ ਉਹ ਨਹੀਂ ਚੱਲਦੀ ਸੀ, ਪਰ ਉਹਦੀ ਗੱਡੀ ਵਿੱਚ ਆਡੀਓ ਸਿਸਟਮ ਜਿਹੜਾ ਸੀ ਉਹ ਰਿਕਾਰਡਿੰਗ ਕਰਦਾ ਸੀ। ਤੇ ਉਹ ਗੱਡੀ ਦੇ ਡਰਾਈਵਰ ਕੋਲ ਜਾਂਦਾ ਵਾ ਤੇ ਇਸ ਗੱਡੀ ਦਾ ਡਰਾਈਵਰ ਹੁੰਦਾ ਵਾ ਰਾਜੇਸ਼ ਢੇਰੀ, ਤੇ ਉਹਦੇ ਨਾਲ ਉਹਦੀ ਘਰਵਾਲੀ ਬੈਠੀ ਹੁੰਦੀ ਹੈ ਜਿਹਦਾ ਨਾਮ ਹੁੰਦਾ ਹੈ ਮਰੀਨਾ। ਤੇ ਇਹ ਦੋਵੇਂ ਰੈਂਟਲ ਕਾਰ 'ਤੇ ਕੈਲੀਫੋਰਨੀਆ ਤੋਂ ਨਿਊ ਜਰਸੀ ਚੱਲੇ ਹੁੰਦੇ ਆ। ਪੁਲਿਸ ਵਾਲਾ ਪਹਿਲਾਂ ਤਾਂ ਇਹਨਾਂ ਨੂੰ ਟਿਕਟ ਇਸ਼ੂ ਕਰਦਾ ਵਾ ਸਪੀਡਿੰਗ ਕਰਨ ਦੇ ਲਈ, ਤੇ ਫੇਰ ਕੁਛ ਸਵਾਲ ਜਵਾਬ ਕਰਦਾ ਆ, ਤੇ ਉਹਦੇ ਲੌਜੀਕਲ ਸਵਾਲ ਹੁੰਦੇ ਆ ਵੀ ਉਹ ਕਿੱਧਰ ਚੱਲੇ ਆ ਤੇ ਕਿੱਥੋਂ ਆਏ ਆ। ਰਾਜੇਸ਼ ਦੱਸਦਾ ਵਾ ਕਿ ਉਹ ਤੇ ਉਹਦੀ ਘਰਵਾਲੀ ਨਿਊ ਜਰਸੀ ਦੇ ਰਹਿਣ ਵਾਲੇ ਆ ਤੇ ਉਹ ਫਲਾਈਟ ਲੈ ਕੇ ਨਿਊ ਜਰਸੀ ਤੋਂ ਕੈਲੀਫੋਰਨੀਆ ਗਏ ਸੀ, ਜਿੱਥੇ ਉਹਨਾਂ ਨੇ ਆਪਣੇ ਇੱਕ ਫਰੈਂਡ ਨਾਲ ਡਿਨਰ ਕੀਤਾ ਤੇ ਫਿਰ ਉੱਥੋਂ ਹੀ ਕਾਰ ਹਾਇਰ ਕਰਕੇ ਹੁਣ ਉਹ ਡਰਾਈਵ ਕਰਕੇ ਨਿਊ ਜਰਸੀ ਵਾਪਸ ਚੱਲੇ ਆ। ਤੇ ਉਹ ਇਹ ਵੀ ਦੱਸਦਾ ਵਾ ਕਿ ਰਸਤੇ ਵਿੱਚ ਉਹ ਲਾਸ ਵੇਗਸ ਤੇ ਕੋਲੋਰਾਡੋ ਵਿੱਚ ਵੀ ਰੁਕੇ, ਜਿੱਥੇ ਉਹਨਾਂ ਦੇ ਕੁਝ ਫੈਮਿਲੀ ਫਰੈਂਡ ਰਹਿੰਦੇ ਸੀ, ਤੇ ਉਹਨਾਂ ਨੂੰ ਮਿਲ ਕੇ ਹੁਣ ਉਹ ਓਮਾਹਾ ਤੋਂ ਹੁੰਦੇ ਹੋਏ ਸ਼ਿਕਾਗੋ ਤੇ ਫਿਰ ਉਸ ਤੋਂ ਬਾਅਦ ਨਿਊ ਜਰਸੀ ਜਾਣਗੇ। ਹੁਣ ਪੁਲਿਸ ਵਾਲੇ ਦੇ ਮਨ ਵਿੱਚ ਸ਼ੱਕ ਪੈਦਾ ਹੋਣਾ ਲਾਜ਼ਮੀ ਸੀ, ਕਿਉਂਕਿ ਉਹ ਪਹਿਲਾਂ ਤੇ ਨਿਊ ਜਰਸੀ ਤੋਂ ਕੈਲੀਫੋਰਨੀਆ ਟਿਕਟ ਬੁੱਕ ਕਰਾ ਕੇ ਆਪਣੇ ਦੋਸਤ ਨਾਲ ਸਿਰਫ ਡਿਨਰ ਕਰਨ ਦੇ ਲਈ ਆਏ, ਤੇ ਫਿਰ ਉਸ ਤੋਂ ਬਾਅਦ ਇੱਕ ਹਫ਼ਤੇ ਲਈ ਦੋ ਹਜ਼ਾਰ ਡਾਲਰ ਦੀ ਗੱਡੀ ਹਾਇਰ ਕਰਕੇ ਆਲਮੋਸਟ ਪੰਜ ਹਜ਼ਾਰ ਕਿਲੋਮੀਟਰ ਚਲਾ ਕੇ ਗੱਡੀ ਉਹ ਵਾਪਸ ਨਿਊ ਜਰਸੀ ਚੱਲੇ ਹੁੰਦੇ ਆ। ਤੇ ਪੁਲਿਸ ਵਾਲੇ ਨੂੰ ਇਹ ਕਹਾਣੀ ਥੋੜ੍ਹੀ ਜਿਹੀ ਠੀਕ ਨਹੀਂ ਲੱਗੀ। ਪੁਲਿਸ ਵਾਲਾ ਫਿਰ ਉਹਦੀ ਘਰਵਾਲੀ ਮਰੀਨਾ ਨੂੰ ਸਾਈਡ 'ਤੇ ਲਿਜਾ ਕੇ ਸੇਮ ਸਵਾਲ ਪੁੱਛਦਾ ਆ ਤੇ ਉਹਦੀ ਘਰਵਾਲੀ ਦਾ ਜਵਾਬ ਵੀ ਸੇਮ ਹੀ ਹੁੰਦਾ ਵਾ। ਪਰ ਫਿਰ ਰਾਇਨ ਹੇਜ਼ ਉਹਨਾਂ ਨੂੰ ਕਹਿੰਦਾ ਵਾ ਕਿ ਚਲੋ ਠੀਕ ਹੈ, ਤੁਸੀਂ ਹੁਣ ਜਾ ਸਕਦੇ ਜੇ, ਪਰ ਜਾਣ ਤੋਂ ਪਹਿਲਾਂ ਰਾਜੇਸ਼ ਨੂੰ ਕਹਿੰਦਾ ਵਾ ਕਿ ਕੀ ਮੈਂ ਤੁਹਾਡੀ ਗੱਡੀ ਚੈੱਕ ਕਰ ਸਕਦਾ ਇੱਕ ਵਾਰ? ਤੇ ਰਾਜੇਸ਼ ਤੇ ਉਹਦੀ ਘਰਵਾਲੀ ਕਹਿੰਦੇ ਆ ਕਿ ਹਾਂ ਠੀਕ ਹੈ, ਗੱਡੀ ਕਰ ਲੈ ਚੈੱਕ, ਕੋਈ ਚੱਕਰ ਨਹੀਂ। ਤੇ ਉਹਦਾ ਅਗਲਾ ਸਵਾਲ ਹੁੰਦਾ ਵਾ ਕਿ ਕੀ ਤੁਹਾਡੀ ਗੱਡੀ ਵਿੱਚ ਕੋਈ ਵੈਪਨ, ਡਰੱਗ ਜਾਂ ਕੋਈ ਕੈਸ਼ ਵਰਗੀ ਚੀਜ਼ ਪਈ ਹੈ ਜੋ ਇਲੀਗਲ ਆ? ਤੇ ਰਾਜੇਸ਼ ਤੇ ਉਹਦੀ ਘਰਵਾਲੀ ਕਹਿੰਦੇ ਆ ਕਿ ਨਹੀਂ, ਸਾਡੀ ਗੱਡੀ ਵਿੱਚ ਕੋਈ ਵੀ ਇਲੀਗਲ ਚੀਜ਼ ਇੱਦਾਂ ਦੀ ਨਹੀਂ ਹੈਗੀ। ਤੇ ਫਿਰ ਪੁਲਿਸ ਵਾਲਾ ਉਹਨਾਂ ਦੋਵਾਂ ਨੂੰ ਸਾਈਡ 'ਤੇ ਖੜ੍ਹੇ ਕਰਕੇ ਤੇ ਗੱਡੀ ਦੀ ਤਲਾਸ਼ੀ ਸ਼ੁਰੂ ਕਰਦਾ।
ਜਦੋਂ ਡਿੱਗੀ ਖੋਲ੍ਹਦਾ ਵਾ ਤੇ ਡਿੱਗੀ ਵਿੱਚੋਂ ਦੋ ਡਫਲ ਬੈਗ ਤੇ ਇੱਕ ਬੈਗ ਪੈਕ ਨਿਕਲਦਾ ਆ। ਤੇ ਜਦੋਂ ਪੁਲਿਸ ਵਾਲਾ ਇਹ ਬੈਗਾਂ ਨੂੰ ਖੋਲ੍ਹਦਾ ਵਾ ਤੇ ਉਹਦੇ ਵਿੱਚ ਘੱਟੋ ਘੱਟ ਇੱਕ ਮਿਲੀਅਨ ਡਾਲਰ ਜਿਹੜਾ ਕੈਸ਼ ਉਹ ਪਿਆ ਹੁੰਦਾ ਤੇ ਬੜੀ ਵੱਡੀ ਗਿਣਤੀ ਉਹਦੇ ਵਿੱਚ ਇੱਕ ਇੱਕ ਡਾਲਰ ਦੇ ਨੋਟਾਂ ਦੀ ਹੁੰਦੀ ਆ। ਪੁਲਿਸ ਵਾਲਾ ਇਹ ਵੇਖ ਕੇ ਹੈਰਾਨ ਹੋ ਜਾਂਦਾ ਵਾ ਤੇ ਉਹ ਦੋਵਾਂ ਨੂੰ ਹੱਥਕੜੀ ਲਾ ਕੇ ਸਾਈਡ ਤੇ ਖੜ੍ਹੇ ਕਰ ਦਿੰਦਾ, ਕਿਉਂਕਿ ਪਹਿਲੀ ਚੀਜ਼ ਜਿਹੜੀ ਪੁਲਿਸ ਵਾਲੇ ਦਿਮਾਗ ਵਿੱਚ ਆਈ ਪੈਸੇ ਨੂੰ ਵੇਖ ਕੇ ਉਹ ਇਹ ਹੀ ਕਿ ਹੋ ਸਕਦਾ ਵਾ ਕਿ ਇਹ ਪੈਸਾ ਕਿਸੇ ਡਰੱਗ ਰਿਲੇਟਡ ਐਕਟੀਵਿਟੀ ਨਾਲ ਲਿੰਕ ਹੋਵੇ ਤੇ ਇਹਨਾਂ ਦੋਵਾਂ ਜਾਣਿਆਂ ਨੂੰ ਕਿਸੇ ਨੇ ਇਹ ਪੈਸਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਟਰਾਂਸਪੋਰਟ ਕਰਨ ਦੇ ਲਈ ਹਾਇਰ ਕੀਤਾ ਆ। ਫਿਰ ਪੁਲਿਸ ਵਾਲਾ ਰਾਜੇਸ਼ ਤੇ ਮਰੀਨਾ ਨੂੰ ਪੁੱਛਦਾ ਵਾ ਕਿ ਇਹ ਪੈਸਾ ਕਿੱਥੋਂ ਆਇਆ। ਉਹਨਾਂ ਦਾ ਪਹਿਲਾ ਜਵਾਬ ਹੁੰਦਾ ਵਾ ਕਿ ਇਹ ਇੱਕ ਮਿਲੀਅਨ ਡਾਲਰ ਉਹਨਾਂ ਨੂੰ ਉਹਨਾਂ ਦੇ ਫਰੈਂਡ ਤਾਰਾ ਤੇ ਰਜਤ ਮਿਸ਼ਰਾ ਨੇ ਦਿੱਤਾ ਵਾ ਤੇ ਇਹ ਦੋਵੇਂ ਕੈਲੀਫੋਰਨੀਆ ਵਿੱਚ ਰਹਿੰਦੇ ਆ। ਤਾਰਾ ਤੇ ਰਜਤ ਨੇ ਨਿਊ ਜਰਸੀ ਵਿੱਚ ਇੱਕ ਨਾਈਟ ਕਲੱਬ ਖਰੀਦਣਾ ਹੁੰਦਾ ਵਾ ਤੇ ਰਾਜੇਸ਼ ਤੇ ਮਰੀਨਾ ਕਹਿੰਦੇ ਆ ਕਿ ਇਹ ਇੱਕ ਮਿਲੀਅਨ ਡਾਲਰ ਉਸੇ ਨਾਈਟ ਕਲੱਬ ਨੂੰ ਖਰੀਦਣ ਦੇ ਲਈ ਦਿੱਤਾ ਗਿਆ। ਇਹ ਗੱਲ ਕਨਫਰਮ ਹੁੰਦੀ ਆ ਪੁਲਿਸ ਵਾਲੇ ਦੀ ਗੱਡੀ ਵਿੱਚ ਹੋਈ ਆਡੀਓ ਰਿਕਾਰਡਿੰਗ ਤੋਂ। ਪਰ ਉੱਥੇ ਖੜ੍ਹੇ ਖੜ੍ਹੇ ਹੀ ਇਹ ਦੋਵੇਂ ਆਪਣੀ ਜਿਹੜੀ ਸਟੇਟਮੈਂਟ ਹੈ ਉਹ ਚੇਂਜ ਕਰ ਦਿੰਦੇ ਆ ਤੇ ਰਾਜੇਸ਼ ਤੇ ਮਰੀਨਾ ਕਹਿੰਦੇ ਆ ਕਿ ਇਹ ਪੈਸਾ ਉਹਨਾਂ ਨੂੰ ਬਿਲੋਂਗ ਕਰਦਾ ਵਾ, ਨਾ ਕਿ ਉਹਨਾਂ ਦੇ ਫਰੈਂਡ ਤਾਰਾ ਤੇ ਰਜਤ ਮਿਸ਼ਰਾ ਨੂੰ। ਫਿਰ ਇਹਨਾਂ ਦੋਵਾਂ ਨੂੰ ਪੁਲਿਸ ਹੈੱਡਕੁਆਟਰ ਲੈ ਜਾਇਆ ਜਾਂਦਾ ਵਾ ਤੇ ਜਿੱਥੇ ਇਹਨਾਂ ਕੋਲ ਕੁਝ ਪੇਪਰ ਵਰਕ ਸਾਈਨ ਕਰਾਇਆ ਜਾਂਦਾ ਵਾ ਤੇ ਉਸ ਪੇਪਰ ਵਰਕ 'ਤੇ ਵੀ ਇਹ ਦੋਵੇਂ ਇਸ ਪੈਸੇ ਦੇ ਮਾਲਕ ਆਪਣੇ ਆਪ ਨੂੰ ਲਿਖਦੇ ਆ। ਪਰ ਜਦੋਂ ਇਸ ਪੈਸੇ ਦੇ ਪੁਲਿਸ ਵੱਲੋਂ ਕਨਫਿਸਕੇਟ ਕਰਨ ਦੀ ਖਬਰ ਰਜਤ ਮਿਸ਼ਰਾ ਤੇ ਤਾਰਾ ਮਿਸ਼ਰਾ ਕੋਲ ਕੈਲੀਫੋਰਨੀਆ ਵਿੱਚ ਪਹੁੰਚਦੀ ਆ ਤੇ ਇਹ ਦੋਵੇਂ ਕਹਿੰਦੇ ਆ ਕਿ ਇਹ ਪੈਸਾ ਉਹਨਾਂ ਦਾ ਆ, ਨਾ ਕਿ ਰਾਜੇਸ਼ ਤੇ ਉਹਦੀ ਘਰਵਾਲੀ ਦਾ। ਤੇ ਉਹਨਾਂ ਦੀ ਸਟੋਰੀ ਵੀ ਆਲਮੋਸਟ ਆਇਡੈਂਟੀਕਲ ਹੁੰਦੀ ਆ ਜੋ ਰਾਜੇਸ਼ ਤੇ ਉਹਦੀ ਘਰਵਾਲੀ ਨੇ ਸਭ ਤੋਂ ਪਹਿਲਾਂ ਦਿੱਤੀ ਹੁੰਦੀ ਆ। ਪਹਿਲਾਂ ਬਿਆਨ ਆਉਂਦਾ ਵਾ ਰਜਤ ਮਿਸ਼ਰਾ ਦਾ। ਰਜਤ ਮਿਸ਼ਰਾ ਕਹਿੰਦਾ ਵਾ ਕਿ ਉਹ ਰਾਜੇਸ਼ ਤੇ ਉਹਦੀ ਘਰਵਾਲੀ ਨੂੰ ਪਿਛਲੇ ਛੇਆਂ ਸਾਲਾਂ ਤੋਂ ਜਾਣਦਾ ਆ ਤੇ ਉਹ ਇੱਕ ਮਹੀਨੇ ਪਹਿਲਾਂ ਹੀ ਫਰਵਰੀ ਸੋਲਾਂ ਦੋ ਹਜ਼ਾਰ ਬਾਰਾਂ ਨੂੰ ਨਿਊ ਜਰਸੀ ਗਿਆ ਸੀ, ਜਿੱਥੇ ਉਹਨੇ ਇੱਕ ਨਾਈਟ ਕਲੱਬ ਪਰਚੇਜ਼ ਕਰਨ ਦੀ ਡੀਲ ਫਾਈਨਲ ਕੀਤੀ। ਤੇ ਰਜਤ ਕਹਿੰਦਾ ਵਾ ਕਿ ਉਹਨੇ ਇਹ ਪੈਸਾ ਰਾਜੇਸ਼ ਤੇ ਉਹਦੀ ਘਰਵਾਲੀ ਨੂੰ ਇਸੇ ਲਈ ਦਿੱਤਾ ਸੀ ਤਾਂ ਕਿ ਉਹ ਨਿਊ ਜਰਸੀ ਜਾ ਕੇ ਡੀਲ ਨੂੰ ਫਾਈਨਲ ਕਰ ਸਕਣ। ਫੇਰ ਗੱਲ ਆਉਂਦੀ ਹੈ ਇਸ ਪੈਸੇ ਦੇ ਸੋਰਸ ਦੀ ਵੀ ਇਹ ਪੈਸਾ ਆਇਆ ਕਿੱਥੋਂ। ਰਜਤ ਮਿਸ਼ਰਾ ਕਹਿੰਦਾ ਵਾ ਕਿ ਉਹਦੀ ਘਰਵਾਲੀ ਤਾਰਾ ਮਿਸ਼ਰਾ ਇੱਕ ਸਟ੍ਰਿਪਰ ਸੀ ਤੇ ਉਹ ਅਠਾਰਾਂ ਸਾਲ ਦੀ ਉਮਰ ਤੋਂ ਲੈ ਕੇ ਆਲਮੋਸਟ ਤੀਹ ਸਾਲ ਦੀ ਉਮਰ ਤੱਕ ਇੱਕ ਨਾਈਟ ਕਲੱਬ ਦੇ ਵਿੱਚ ਸਟ੍ਰਿਪਰ ਦਾ ਕੰਮ ਕਰਦੀ ਸੀ ਤੇ ਜਿੱਥੇ ਉਹਨੂੰ ਕੈਸ਼ ਬਹੁਤ ਹੀ ਜ਼ਿਆਦਾ ਮਿਲਦਾ ਸੀ ਤੇ ਇਹ ਕੈਸ਼ ਬੈਂਕ ਵਿੱਚ ਜਮ੍ਹਾਂ ਕਰਾਉਣ ਦੀ ਜਗ੍ਹਾ ਇੱਕ ਸੇਫ ਡਿਪੋਜ਼ਿਟ ਵਿੱਚ ਪਾਉਂਦੀ ਰਹੀ ਤੇ ਇਹ ਕੰਮ ਘੱਟੋ ਘੱਟ ਦਸ ਬਾਰਾਂ ਸਾਲ ਚੱਲਿਆ। ਤੇ ਹੁਣ ਤਾਰਾ ਮਿਸ਼ਰਾ ਤੇ ਰਜਤ ਮਿਸ਼ਰਾ ਦਾ ਵਿਆਹ ਹੋ ਚੁੱਕਿਆ ਸੀ ਤੇ ਤਾਰਾ ਮਿਸ਼ਰਾ ਇਸ ਟਾਈਮ ਤੇ ਪ੍ਰੈਗਨੈਂਟ ਸੀ, ਜਿਸ ਕਰਕੇ ਉਹ ਸਟ੍ਰਿਪਰ ਦਾ ਕੰਮ ਛੱਡ ਚੁੱਕੀ ਸੀ ਤੇ ਸਟ੍ਰਿਪਿੰਗ ਬਿਜ਼ਨਸ 'ਚੋਂ ਕਮਾਈ ਕੀਤੀ ਸੀ ਜੋ ਉਹਨੇ, ਉਹਨੂੰ ਹੁਣ ਉਹ ਇੱਕ ਨਾਈਟ ਕਲੱਬ ਵਿੱਚ ਇਨਵੈਸਟ ਕਰਨਾ ਚਾਹੁੰਦੀ ਸੀ। ਤੇ ਉਹ ਕਹਿੰਦਾ ਵਾ ਕਿ ਉਹਦੀ ਘਰਵਾਲੀ ਦੀ ਜਿੰਨੀ ਵੀ ਇਨਕਮ ਸੀ ਸਾਰੀ ਟੈਕਸ ਵਿੱਚ ਰਿਪੋਰਟ ਕੀਤੀ ਗਈ ਸੀ ਤੇ ਜਿਹੜਾ ਵੀ ਪੈਸਾ ਇੱਕ ਮਿਲੀਅਨ ਅਸੀਂ ਇਕੱਠਾ ਕੀਤਾ ਵਾ ਇਹ ਆਲਰੇਡੀ ਟੈਕਸ ਡਿਪਾਰਟਮੈਂਟ ਨੂੰ ਰਿਪੋਰਟ ਕੀਤਾ ਜਾ ਚੁੱਕਿਆ ਵਾ। ਤੇ ਉਹ ਅੱਗੇ ਕਹਿੰਦਾ ਵਾ ਕਿ ਜਦੋਂ ਸਾਡੀ ਨਾਈਟ ਕਲੱਬ ਦੀ ਡੀਲ ਫਾਈਨਲ ਹੋਈ, ਤਾਰਾ ਮਿਸ਼ਰਾ ਨੇ ਜਾ ਕੇ ਬੈਂਕ ਦੇ ਸੇਫ ਡਿਪੋਜ਼ਿਟ ਵਿੱਚੋਂ ਸਾਰਾ ਕੈਸ਼ ਕਢਾ ਕੇ ਲਿਆਂਦਾ ਤੇ ਅਸੀਂ ਘਰੇ ਉਹ ਸਾਰੇ ਕੈਸ਼ ਨੂੰ ਪਲਾਸਟਿਕ ਦੇ ਬੈਗਾਂ ਵਿੱਚ ਪੈਕ ਕੀਤਾ ਤੇ ਤਿੰਨ ਬੈਗਾਂ ਵਿੱਚ ਪਾ ਕੇ ਰਾਜੇਸ਼ ਤੇ ਮਰੀਨਾ ਨੂੰ ਫੜਾਇਆ। ਤੇ ਤਾਰਾ ਮਿਸ਼ਰਾ ਦਾ ਬਿਆਨ ਵੀ ਐਗਜ਼ੈਕਟਲੀ ਸੇਮ ਹੁੰਦਾ ਵਾ। ਉਹ ਵੀ ਇਹੀ ਦੱਸਦੀ ਆ ਕਿ ਉਹਨੇ ਅਠਾਰਾਂ ਸਾਲ ਤੋਂ ਤੇਤੀ ਸਾਲ ਦੀ ਉਮਰ ਤੱਕ ਉਹਨੇ ਸਟ੍ਰਿਪਰ ਦਾ ਕੰਮ ਕੀਤਾ ਤੇ ਹੁਣ ਉਹ ਪ੍ਰੈਗਨੈਂਟ ਆ, ਜਿਸ ਕਰਕੇ ਉਹ ਕੰਮ ਛੱਡ ਚੁੱਕੀ ਆ ਤੇ ਜਿਹੜੀ ਵੀ ਉਹਨੇ ਕਮਾਈ ਕੀਤੀ ਸੀ ਦਸਾਂ ਬਾਰਾਂ ਸਾਲਾਂ ਦੇ ਵਿੱਚ ਉਹਨੂੰ ਹੁਣ ਉਹ ਇੱਕ ਨਾਈਟ ਕਲੱਬ ਵਿੱਚ ਇਨਵੈਸਟ ਕਰਨਾ ਚਾਹੁੰਦੀ ਆ। ਤੇ ਉਹਨੇ ਵੀ ਸੇਮ ਗੱਲ ਦੱਸੀ ਕਿ ਇਹ ਸਾਰਾ ਪੈਸਾ ਇੱਕ ਸੇਫ ਡਿਪੋਜ਼ਿਟ ਵਿੱਚ ਪਿਆ ਸੀਗਾ ਬੈਂਕ ਦੇ ਵਿੱਚ ਤੇ ਇਹ ਟੈਕਸ ਡਿਪਾਰਟਮੈਂਟ ਨੂੰ ਆਲਰੇਡੀ ਡਿਕਲੇਅਰ ਹੋ ਚੁੱਕਿਆ ਵਾ। ਤੇ ਉਹਨੇ ਇਹ ਪੈਸਾ ਵੈਲਸ ਫਾਰਗੋ ਤੇ ਬੈਂਕ ਆਫ ਅਮਰੀਕਾ ਦੋ ਅਲੱਗ-ਅਲੱਗ ਬੈਂਕਾਂ ਵਿੱਚ ਸਟੋਰ ਕੀਤਾ ਸੀ। ਤੇ ਫਿਰ ਪੁਲਿਸ ਵਾਲਾ ਪੁੱਛਦਾ ਵਾ ਕਿ ਜੇ ਪੈਸਾ ਤੇਰਾ ਵਾ ਤੇ ਤੂੰ ਬਿਜ਼ਨਸ ਖਰੀਦਣਾ ਨਿਊ ਜਰਸੀ ਦੇ ਵਿੱਚ, ਤੇ ਤੂੰ ਫਿਰ ਆਪ ਕਿਉਂ ਨਹੀਂ ਡਰਾਈਵ ਕਰਕੇ ਇਹ ਪੈਸਾ ਕੈਲੀਫੋਰਨੀਆ ਤੋਂ ਨਿਊ ਜਰਸੀ ਲੈ ਕੇ ਗਈ? ਇਹਦੇ ਤੇ ਉਹਦਾ ਜਵਾਬ ਹੁੰਦਾ ਵਾ ਕਿ ਉਹ ਸਟੇਟ ਤੋਂ ਬਾਹਰ ਨਹੀਂ ਡਰਾਈਵ ਕਰਨਾ ਚਾਹੁੰਦੀ, ਕਿਉਂਕਿ ਨੌਂ ਸਾਲ ਪਹਿਲਾਂ ਉਹਦੇ ਤੇ ਇੱਕ ਫੈਲਨੀ ਚਾਰਜ ਲੱਗਾ ਸੀ ਜਿਹਦੇ ਵਿੱਚ ਅਠਾਰਾਂ ਮਹੀਨੇ ਜੇਲ੍ਹ ਰਹਿ ਕੇ ਆਈ ਸੀ, ਜਿਸ ਕਰਕੇ ਚਾਹੁੰਦੀ ਸੀ ਵੀ ਇਹ ਪੈਸਾ ਟਰਾਂਸਪੋਰਟ ਕਰਨ ਵਾਲਾ ਕੋਈ ਇੱਦਾਂ ਦਾ ਬੰਦਾ ਹੋਵੇ ਜਿਹਦਾ ਪੁਲਿਸ ਵਿੱਚ ਰਿਕਾਰਡ ਕਲੀਨ ਹੋਵੇ। ਤੇ ਇਸੇ ਕਰਕੇ ਉਹਨੇ ਪੈਸਾ ਰਾਜੇਸ਼ ਤੇ ਉਹਦੀ ਘਰਵਾਲੀ ਮਰੀਨਾ ਨੂੰ ਫੜਾ ਕੇ ਨਿਊ ਜਰਸੀ ਘੱਲਿਆ। ਹੁਣ ਇਹ ਕੇਸ ਕੋਰਟ ਵਿੱਚ ਜਾਂਦਾ ਵਾ ਤੇ ਰਜਤ ਮਿਸ਼ਰਾ ਤੇ ਉਹਦੀ ਘਰਵਾਲੀ ਤਾਰਾ ਮਿਸ਼ਰਾ ਦਾ ਕਹਿਣਾ ਸੀ ਵੀ ਇਹ ਪੈਸਾ ਉਹਨਾਂ ਦਾ ਵਾ, ਨਾ ਕਿ ਰਾਜੇਸ਼ ਤੇ ਉਹਦੀ ਘਰਵਾਲੀ ਮਰੀਨਾ ਦਾ। ਇਸ ਕਰਕੇ ਜਦੋਂ ਉਹਨਾਂ ਨੇ ਪੁਲਿਸ ਦੇ ਸਾਹਮਣੇ ਡਾਕੂਮੈਂਟ ਸਾਈਨ ਕੀਤੇ ਇਸ ਪੈਸੇ ਨੂੰ ਗਿਵ ਅਪ ਕਰਨ ਦੇ ਲਈ, ਇਹ ਉਹਨਾਂ ਦਾ ਰਾਈਟ ਨਹੀਂ ਸੀ। ਤੇ ਕਾਨੂੰਨ ਕਹਿੰਦਾ ਵਾ ਕਿ ਜਦੋਂ ਪੁਲਿਸ ਵਾਲੇ ਇੱਦਾਂ ਕਿਸੇ ਤੋਂ ਪੈਸਾ ਕਨਫਿਸਕੇਟ ਕਰਦੇ ਆ ਤੇ ਇਹ ਪੁਲਿਸ ਦੀ ਜ਼ਿੰਮੇਵਾਰੀ ਆ ਇਹ ਪ੍ਰੂਵ ਕਰਨਾ ਕਿ ਇਹ ਪੈਸਾ ਕ੍ਰਾਈਮ ਤੋਂ ਆਇਆ ਵਾ। ਇਸ ਕੇਸ ਦੇ ਵਿੱਚ ਰਜਤ ਤੇ ਤਾਰਾ ਮਿਸ਼ਰਾ ਨੇ ਸਿਰਫ ਇੰਨਾ ਐਵੀਡੈਂਸ ਦੇਣਾ ਹੁੰਦਾ ਵਾ ਕਿ ਉਹਨਾਂ ਨੇ ਇਹ ਸਾਰਾ ਪੈਸਾ ਇੱਕ ਲੈਜਿਟੀਮੇਟ ਇਨਕਮ ਸੋਰਸ ਤੋਂ ਕਮਾਇਆ। ਤਾਰਾ ਤੇ ਰਜਤ ਮਿਸ਼ਰਾ ਦਾ ਕੋਰਟ ਵਿੱਚ ਇਹ ਵੀ ਕਹਿਣਾ ਸੀ ਕਿ ਪੁਲਿਸ ਵੱਲੋਂ ਰਾਜੇਸ਼ ਤੇ ਉਹਦੀ ਘਰਵਾਲੀ ਮਰੀਨਾ ਨੂੰ ਅਰੈਸਟ ਕੀਤੇ ਜਾਣਾ ਵੀ ਗਲਤ ਸੀ, ਪਰ ਕੋਰਟ ਕਹਿੰਦਾ ਵਾ ਕਿ ਇਸ ਚੀਜ਼ ਨੂੰ ਸਿਰਫ ਰਾਜੇਸ਼ ਤੇ ਮਰੀਨਾ ਹੀ ਚੈਲੰਜ ਕਰ ਸਕਦੇ ਆ ਕਿਉਂਕਿ ਉਹਨਾਂ ਨੂੰ ਅਰੈਸਟ ਕੀਤਾ ਗਿਆ ਵਾ। ਤੇ ਕੋਰਟ ਤਾਰਾ ਤੇ ਰਜਤ ਨੂੰ ਹਿਦਾਇਤਾਂ ਦਿੰਦਾ ਵਾ ਕਿ ਤੁਸੀਂ ਇਸ ਪੈਸੇ ਦੀ ਸਿਰਫ ਓਨਰਸ਼ਿਪ ਕਲੇਮ ਕਰ ਸਕਦੇ ਜੇ, ਜੇ ਤੁਸੀਂ ਇਹ ਪ੍ਰੂਵ ਕਰ ਦੋ ਕਿ ਤੁਸੀਂ ਇਸ ਪੈਸੇ ਦੇ ਨਾਲ ਲਿੰਕ ਜੇ। ਤੇ ਤਾਰਾ ਤੇ ਰਜਤ ਮਿਸ਼ਰਾ ਦਾ ਇਸ ਪੈਸੇ ਨਾਲ ਲਿੰਕ ਸ਼ੋ ਹੋਣਾ ਹੀ ਬੇਲਮੈਂਟ ਰਿਲੇਸ਼ਨਸ਼ਿਪ ਦੇ ਥਰੂ। ਬੇਲਮੈਂਟ ਰਿਲੇਸ਼ਨਸ਼ਿਪ ਉਦੋਂ ਫਾਰਮ ਹੁੰਦਾ ਵਾ ਜਦੋਂ ਕੋਈ ਕਿਸੇ ਨੂੰ ਪੈਸਾ ਜਾਂ ਤੇ ਸਾਂਭਣ ਲਈ ਦੇਵੇ ਤੇ ਜਾਂ ਫਿਰ ਕਿਸੇ ਸਪੈਸੀਫਿਕ ਪਰਪਸ ਦੇ ਲਈ। ਹੁਣ ਪੈਸੇ ਜਿਹੜੇ ਲਿਫਾਫਿਆਂ ਵਿੱਚ ਰੱਖੇ ਗਏ ਸੀ ਉਹਦੇ ਉੱਤੇ ਰਜਤ ਮਿਸ਼ਰਾ ਦੇ ਫਿੰਗਰਪ੍ਰਿੰਟ ਪੁਲਿਸ ਨੂੰ ਮਿਲਦੇ ਆ, ਜਿਸ ਤੋਂ ਇਹ ਪ੍ਰੂਵ ਹੁੰਦਾ ਵਾ ਕਿ ਇਹ ਪੈਸੇ ਕਿਸੇ ਨਾ ਕਿਸੇ ਟਾਈਮ ਤੇ ਰਜਤ ਮਿਸ਼ਰਾ ਦੀ ਪੋਜੈਸ਼ਨ ਦੇ ਵਿੱਚ ਹੈਗੇ ਹੀ। ਦੂਜੀ ਗੱਲ ਇਹ ਕਿ ਰਜਤ ਮਿਸ਼ਰਾ ਤੇ ਤਾਰਾ ਮਿਸ਼ਰਾ ਕੋਲ ਜਿਹੜੀ ਉਹਨਾਂ ਨੇ ਡੀਲ ਕੀਤੀ ਸੀ ਨਾਈਟ ਕਲੱਬ ਦੀ ਨਿਊ ਜਰਸੀ ਦੇ ਵਿੱਚ, ਉਹਦੇ ਡਾਕੂਮੈਂਟ ਵੀ ਹੈਗੇ ਸੀ ਤੇ ਉਹ ਡਾਕੂਮੈਂਟਾਂ ਵਿੱਚ ਲਿਖੀ ਜਿਹੜੀ ਵੈਲਿਊ ਸੀ ਉਹ ਰਕਮ ਨਾਲ ਮੈਚ ਕਰਦੀ ਸੀ। ਤੇ ਇੱਥੋਂ ਇੱਕ ਸਪੈਸੀਫਿਕ ਪਰਪਸ ਵੀ ਡਿਸਾਈਡ ਹੋ ਜਾਂਦਾ ਵਾ ਜਿਹਦੇ ਲਈ ਪੈਸੇ ਤਾਰਾ ਤੇ ਰਜਤ ਨੇ ਰਾਜੇਸ਼ ਤੇ ਮਰੀਨਾ ਨੂੰ ਫੜਾਏ। ਤੇ ਇਹਨਾਂ ਦੋ ਪੁਆਇੰਟਾਂ ਦੇ ਆਧਾਰ ਤੇ ਬੇਲਮੈਂਟ ਰਿਲੇਸ਼ਨਸ਼ਿਪ ਜਿਹੜਾ ਸੀ ਉਹ ਫਾਰਮ ਹੋ ਜਾਂਦਾ। ਤੇ ਜਿਹੜੀ ਅਗਲੀ ਚੀਜ਼ ਪ੍ਰੂਵ ਕਰਨੀ ਹੁੰਦੀ ਆ ਉਹ ਦੋਵਾਂ ਪਾਰਟੀਆਂ ਦੇ ਵਿੱਚ ਅਗਰੀਮੈਂਟ। ਹੁਣ ਅਗਰੀਮੈਂਟ ਜਿਹੜਾ ਵਾ ਉਹ ਜਾਂ ਤੇ ਐਕਸਪ੍ਰੈਸ ਹੋ ਸਕਦਾ ਵਾ ਜਾਂ ਫਿਰ ਇੰਪਲਾਈਡ। ਐਕਸਪ੍ਰੈਸ ਅਗਰੀਮੈਂਟ ਹੁੰਦਾ ਵਾ ਰਿਟਨ ਦੇ ਵਿੱਚ ਜੋ ਦੋਵਾਂ ਪਾਰਟੀਆਂ ਨੇ ਲਿਖ ਕੇ ਤਿਆਰ ਕੀਤਾ ਹੋਵੇ ਤੇ ਸਾਈਨ ਕੀਤਾ ਹੋਵੇ। ਤੇ ਇੰਪਲਾਈਡ ਅਗਰੀਮੈਂਟ ਦੇ ਵਿੱਚ ਆ ਜਾਂਦਾ ਵਾ ਵਰਬਲ ਜਾਂ ਫਿਰ ਐਕਸਪੈਕਟੇਸ਼ਨ ਵਾਲਾ ਰਿਲੇਸ਼ਨਸ਼ਿਪ। ਜਿਵੇਂ ਮੰਨ ਲਓ ਕਿ ਮਾਂ ਪਿਓ ਆਪਣੇ ਨਿਆਣੇ ਨੂੰ ਪੰਜਾਹ ਡਾਲਰ ਕੈਸ਼ ਦੇ ਕੇ ਬਾਜ਼ਾਰੋਂ ਕੋਈ ਚੀਜ਼ ਲੈਣ ਘੱਲਦੇ ਆ ਤੇ ਨਿਆਣਾ ਘਰੇ ਵਾਪਸ ਆ ਕੇ ਕਹਿੰਦਾ ਵਾ ਕਿ ਚੀਜ਼ ਉਹਨੂੰ ਨਹੀਂ ਮਿਲੀ, ਤੇ ਹੁਣ ਪੇਰੈਂਟਸ ਦੀ ਐਕਸਪੈਕਟੇਸ਼ਨ ਹੋਊਗੀ ਕਿ ਨਿਆਣਾ ਉਹਨਾਂ ਨੂੰ ਪੰਜਾਹ ਡਾਲਰ ਵਾਪਸ ਕਰੇ, ਤੇ ਇਹ ਹੁੰਦਾ ਵਾ ਇੰਪਲਾਈਡ ਅਗਰੀਮੈਂਟ। ਤੇ ਇਸ ਕੇਸ ਦੇ ਵਿੱਚ ਵੀ ਜਦੋਂ ਤਾਰਾ ਨੇ ਤੇ ਰਜਤ ਨੇ ਇੱਕ ਮਿਲੀਅਨ ਡਾਲਰ ਰਾਜੇਸ਼ ਨੂੰ ਤੇ ਉਹਦੀ ਘਰਵਾਲੀ ਨੂੰ ਫੜਾਇਆ, ਉਹਦੇ ਵਿੱਚ ਸਪੈਸੀਫਿਕ ਪਰਪਸ ਸੀ ਵੀ ਇਹ ਪੈਸਾ ਜਿਹੜਾ ਵਾ ਉਹ ਨਾਈਟ ਕਲੱਬ ਦੀ ਡੀਲ ਦੇ ਲਈ ਦਿੱਤਾ ਗਿਆ, ਤੇ ਜੇ ਡੀਲ ਸਿਰੇ ਨਹੀਂ ਚੜ੍ਹਦੀ ਤੇ ਓਬਵੀਅਸਲੀ ਇਹ ਪੈਸਾ ਜਿਹੜਾ ਵਾ ਰਜਤ ਤੇ ਤਾਰਾ ਨੂੰ ਵਾਪਸ ਚਾਹੀਦਾ ਸੀ, ਜਿਸ ਕਰਕੇ ਇੱਕ ਇੰਪਲਾਈਡ ਅਗਰੀਮੈਂਟ ਉੱਥੇ ਫਾਰਮ ਹੁੰਦਾ ਆ। ਤੇ ਕੋਰਟ ਕਹਿੰਦਾ ਵਾ ਕਿ ਰਾਜੇਸ਼ ਤੇ ਉਹਦੀ ਘਰਵਾਲੀ ਇਸੇ ਅਗਰੀਮੈਂਟ ਨੂੰ ਪੂਰਾ ਕਰਨ ਲਈ ਪੈਸੇ ਨੂੰ ਕੈਲੀਫੋਰਨੀਆ ਤੋਂ ਨਿਊ ਜਰਸੀ ਲੈ ਕੇ ਜਾਣ ਡਏ ਸੀ, ਜਦੋਂ ਪੁਲਿਸ ਨੇ ਰਸਤੇ ਵਿੱਚ ਉਹਨਾਂ ਨੂੰ ਰੋਕ ਕੇ ਇਸ ਪੈਸੇ ਨੂੰ ਕਨਫਿਸਕੇਟ ਕਰ ਲਿਆ। ਤੇ ਇਸ ਤੋਂ ਇਲਾਵਾ ਤਾਰਾ ਮਿਸ਼ਰਾ ਉਹਦੇ ਵੱਲੋਂ ਫਾਈਲ ਕੀਤੀ ਗਈਆਂ ਟੈਕਸ ਰਿਟਰਨਾਂ ਵੀ ਕੋਰਟ ਵਿੱਚ ਸ਼ੋਅ ਕਰਦੀ ਆ, ਜਿਹਦੇ ਤੋਂ ਇਹ ਪ੍ਰੂਵ ਹੋ ਜਾਂਦਾ ਵਾ ਕਿ ਇਹ ਸਾਰਾ ਪੈਸਾ ਆਲਰੇਡੀ ਡਿਕਲੇਅਰਡ ਕੀਤਾ ਜਾ ਚੁੱਕਿਆ। ਤੇ ਐਂਡ ਵਿੱਚ ਜੱਜ ਇਸ ਕੇਸ ਦੇ ਵਿੱਚ ਕਹਿੰਦਾ ਵਾ ਕਿ ਤਾਰਾ ਮਿਸ਼ਰਾ ਦਾ ਜਿਹੜਾ ਇਸ ਮਨੀ ਉੱਤੇ ਕਲੇਮ ਆ, ਉਹ ਵੈਲਿਡ ਆ ਤੇ ਉਹਨਾਂ ਦਾ ਬੇਲਮੈਂਟ ਰਿਲੇਸ਼ਨਸ਼ਿਪ ਵੀ ਐਗਜ਼ਿਸਟ ਕਰਦਾ ਵਾ ਤੇ ਦੋਵਾਂ ਪਾਰਟੀਆਂ ਦੇ ਵਿੱਚ ਇੱਕ ਇੰਪਲਾਈਡ ਅਗਰੀਮੈਂਟ ਵੀ ਹੈਗਾ ਹੀ, ਜਿਸ ਕਰਕੇ ਇਸ ਪੈਸੇ ਤੇ ਤਾਰਾ ਮਿਸ਼ਰਾ ਤੇ ਉਹਦੇ ਘਰ ਵਾਲੇ ਦਾ ਹੱਕ ਆ ਤੇ ਇਹ ਪ੍ਰੂਵ ਹੁੰਦਾ। ਹੁਣ ਪੁਲਿਸ ਵਾਲਿਆਂ ਨੇ ਆਪਣਾ ਪੂਰਾ ਜ਼ੋਰ ਲਾਇਆ ਇਸ ਕੇਸ ਦੇ ਵਿੱਚ ਕੋਈ ਨਾ ਕੋਈ ਫਰਾਡ ਦਾ ਐਂਗਲ ਲੈ ਕੇ ਆਉਣ ਦੇ ਲਈ, ਪਰ ਤਾਰਾ ਤੇ ਰਜਤ ਦੀ ਸਟੋਰੀ ਸਟਰੋਂਗ ਹੀ ਕਿਉਂਕਿ ਉਹ ਸੱਚ ਬੋਲਦੇ ਸੀ। ਤੇ ਦੂਜੇ ਬੰਨੇ ਰਜੇਸ਼ ਤੇ ਮਰੀਨਾ ਨੇ ਆਪਣੀ ਸਟੋਰੀ ਇਸ ਲਈ ਚੇਂਜ ਕੀਤੀ ਕਿਉਂਕਿ ਉਹ ਤਾਰਾ ਤੇ ਰਜਤ ਨੂੰ ਇਸ ਸਾਰੇ ਝਮੇਲੇ ਤੋਂ ਬਚਾਉਣਾ ਚਾਹੁੰਦੇ ਸੀ। ਤੇ ਐਂਡ ਵਿੱਚ ਇਹ ਸਾਰਾ ਪੈਸਾ ਤਾਰਾ ਮਿਸ਼ਰਾ ਤੇ ਉਹਦੇ ਘਰ ਵਾਲੇ ਰਜਤ ਮਿਸ਼ਰਾ ਨੂੰ ਰਿਲੀਜ਼ ਕਰ ਦਿੱਤਾ ਜਾਂਦਾ। ਹੁਣ ਇਹਦੇ ਤੇ ਕਈ ਕੇਸ ਤੁਹਾਨੂੰ ਨਿਊਜ਼ ਵਿੱਚ ਮਿਲ ਜਾਣਗੇ ਜਿੱਥੇ ਪੁਲਿਸ ਵਾਲੇ ਇਦਾਂ ਹੀ ਪੈਸਾ ਲੋਕਾਂ ਤੋਂ ਫੜਦੇ ਆ ਤੇ ਬਾਅਦ ਵਿੱਚ ਪੁਲਿਸ ਵਾਲੇ ਇਹ ਪੈਸਾ ਚੋਰੀ ਕਰ ਲੈਂਦੇ ਆ। ਤੇ ਪੁਲਿਸ ਵਾਲੇ ਜ਼ਿਆਦਾ ਇਦਾਂ ਉਦੋਂ ਕਰਦੇ ਆ ਜਦੋਂ ਉਹ ਇਹ ਚੀਜ਼ ਨੋਟ ਕਰਦੇ ਆ ਕਿ ਪੈਸਾ ਕਿਸੇ ਬਲੈਕ, ਬਰਾਊਨ ਜਾਂ ਹਿਸਪੈਨਿਕ ਬੰਦੇ ਤੋਂ ਫੜਿਆ ਗਿਆ ਵਾ, ਕਿਉਂਕਿ ਇਹਨਾਂ ਦੇ ਫਾਈਟ ਬੈਕ ਕਰਨ ਦੇ ਚਾਂਸ ਬਹੁਤ ਘੱਟ ਹੁੰਦੇ ਆ। ਪਰ ਇਸ ਕੇਸ ਦੇ ਵਿੱਚ ਤਾਰਾ ਮਿਸ਼ਰਾ ਤੇ ਰਜਤ ਮਿਸ਼ਰਾ ਨੇ ਸਟੈਂਡ ਲਿਆ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹ ਸਹੀ ਆ ਤੇ ਉਹ ਲਾਅ ਨੂੰ ਵੀ ਜਾਣਦੇ ਸੀ। ਪਰ ਏਡੀ ਵੱਡੀ ਰਕਮ ਕੈਸ਼ ਦੇ ਰੂਪ ਵਿੱਚ ਪੰਜ ਹਜ਼ਾਰ ਕਿਲੋਮੀਟਰ ਗੱਡੀ ਵਿੱਚ ਟਰਾਂਸਫਰ ਕਰਨੀ, ਇਹ ਇੱਕ ਬਹੁਤ ਸਿਆਣਾ ਡਿਸੀਜਨ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਹੋਰ ਵੀ ਕਈ ਤਰੀਕੇ ਹੈਗੇ ਆ ਜੋ ਸੇਫ ਆ ਤੇ ਗੱਡੀ ਵਿੱਚ ਕੋਈ ਵੀ ਹਾਦਸਾ ਹੋ ਸਕਦਾ ਸੀ, ਉਹਨਾਂ ਦਾ ਐਕਸੀਡੈਂਟ ਹੋ ਸਕਦਾ ਸੀ ਜਾਂ ਲੁੱਟ ਖੋਹ ਹੋ ਸਕਦੀ ਸੀ। ਇਸ ਵਾਰ ਤੇ ਚਲੋ ਪੁਲਿਸ ਨੇ ਉਹਨਾਂ ਨੂੰ ਫੜਿਆ ਤੇ ਉਹਨਾਂ ਨੂੰ ਪਤਾ ਹੀ ਲਾਅ ਕਿੱਦਾਂ ਕੰਮ ਕਰਦਾ ਵਾ ਤੇ ਉਹ ਪੈਸਾ ਵਾਪਸ ਲੈਣ 'ਚ ਕਾਮਯਾਬ ਹੋਏ। ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ ਤੇ ਚੈਨਲ ਵੀ ਸਬਸਕ੍ਰਾਈਬ ਕਰ ਲਓ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।